Lok Sabha ਚੋਣਾਂ 2024 ਦੇ ਕਰਕੇ ਜਿੱਥੇ ਸਿਆਸੀ ਸਰਗਰਮੀਆਂ ਤੇਜ਼ ਨੇ, ਉੱਥੇ ਸਿਆਸੀ ਪੁਆੜੇ ਵੀ ਨਾਲੋਂ ਨਾਲ ਚੱਲ ਰਹੇ ਨੇ। ਇਸੇ ਤਰ੍ਹਾਂ ਪੰਜਾਬ ਦਾ ਇੱਕ ਲੋਕ ਸਭਾ ਹਲਕਾ ਪਟਿਆਲਾ ਵੀ ਹੈ, ਜਿੱਥੇ ਕਾਂਗਰਸ ਨੇ ਜੁਆਇਨ ਪਾਰਟੀ ਕਿਸ ਨੂੰ ਕਰਵਾਈ? aam aadmi party ਦੇ ਸਾਬਕਾ MP ਨੂੰ, ਡਾਕਟਰ ਧਰਮਵੀਰ ਗਾਂਧੀ। ਡਾਕਟਰ ਧਰਮਵੀਰ ਗਾਂਧੀ ਨੂੰ ਜਿਹੜਾ ਕੀ ਆ ਉਸ ਸੀਟ ਦੇ ਉੱਤੇ ਮੈਦਾਨ ਦੇ ਵਿੱਚ ਉਤਾਰਿਆ ਗਿਆ ਕਾਂਗਰਸ ਵੱਲੋਂ, ਪਰ ਉੱਥੋਂ ਦੇ ਸਥਾਨਕ ਲੀਡਰਾਂ ਨੂੰ ਇਹ ਗੱਲ ਪਸੰਦ ਨਹੀਂ ਸੀ ਆਈ, ਜਿਸ ਦੇ ਕਰਕੇ ਨਾਰਾਜ਼ਗੀਆਂ ਜਨਤਕ ਹੋ ਗਈਆਂ, ਬਾਹਰ ਆ ਗਈਆਂ, ਜਿਸ ਦੇ ਕਰਕੇ ਫਿਰ ਮਨਾਉਣ ਦੀ ਜਦੋਜਹਿਦ ਵੀ ਚੱਲਦੀ ਰਹੀ। ਪਹਿਲਾਂ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ raja warring ਨੇ ਮੁਲਾਕਾਤਾਂ ਹੁਣ ਤੱਕ ਦੋ ਕੀਤੀਆਂ ਨੇ, ਖਾਸ ਕਰਕੇ ਕਾਂਗਰਸ ਦੇ ਸੀਨੀਅਰ ਆਗੂ ਤੇ ਕਾਂਗਰਸ ਦੇ ਹੀ ਸੂਬਾ ਸਾਬਕਾ ਪ੍ਰਧਾਨ ਜਿਹੜੇ ਲਾਲ ਸਿੰਘ ਨੇ, ਜਿਨ੍ਹਾਂ ਦੇ ਸੁਪੁੱਤਰ ਵੀ ਉਹਨਾਂ ਦੇ ਨਾਲ ਹੀ ਨੇ, ਮੋਢੇ ਨਾਲ ਮੋਢਾ ਲਾਈ ਖੜੇ ਨੇ, ਕਾਕਾ ਰਜਿੰਦਰ ਸਿੰਘ, ਜਿਹੜੇ ਕਿ ਹਲਕਾ ਸਮਾਣਾ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਵੀ ਨੇ। ਇੱਕ ਪਾਸੇ ਉਹ ਪਰਿਵਾਰ ਨਾਰਾਜ਼ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਇੱਥੇ ਕਿਉਂ ਬਿਠਾ ਦਿੱਤਾ ਗਿਆ ਸਾਡੇ ਸਿਰ ਤੇ, ਔਰ ਦੂਸਰੇ ਪਾਸੇ ਫਿਰ ਜੇਕਰ ਗੱਲ ਕਰੀਏ ਰਾਜਪੁਰਾ ਹਲਕੇ ਤੋਂ ਸਾਬਕਾ ਕਾਂਗਰਸੀ ਵਿਧਾਇਕ ਹਰਦਿਆਲ ਕੰਬੋਜ, ਉਹ ਵੀ ਇਸੇ ਤਰਜ਼ ਦੇ ਉੱਤੇ ਕਹਿਣ ਲੱਗੇ ਕਿ ਨਹੀਂ, ਇਹ ਸਾਨੂੰ ਹਰਗਿਜ਼ ਮਨਜ਼ੂਰ ਨਹੀਂ ਹੈ, ਅਸੀਂ ਵਿਰੋਧ ਕਰਾਂਗੇ, ਤਾਂ ਇਹ ਸਾਨੂੰ ਪਸੰਦ ਨਹੀਂ ਕੈਂਡੀਡੇਟ, ਸਾਡੇ ਵਿੱਚੋਂ ਕੋਈ ਕੈਂਡੀਡੇਟ ਹੋਣਾ ਚਾਹੀਦਾ ਸੀ, ਟਕਸਾਲੀ ਕਾਂਗਰਸੀ ਹੋਣਾ ਚਾਹੀਦਾ ਸੀ। ਪਰ ਇਸ ਗੱਲ ਦੇ ਉੱਤੇ ਕਿਸੇ ਦੀ ਵਾਹ ਨਹੀਂ ਚੱਲੀ ਤੇ ਦਿੱਲੀ ਹੈੱਡਕੁਆਰਟਰ ਕਾਂਗਰਸ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੂੰ ਪਾਰਟੀ ਦਾ ਪੱਲਾ ਫੜਾ ਦਿੱਤਾ ਗਿਆ ਔਰ ਕਾਂਗਰਸ ਦੇ ਵੱਲੋਂ ਕਹਿ ਦਿੱਤਾ ਗਿਆ, ਥਾਪੜਾ ਦੇ ਕੇ ਜਾਓ, ਮੈਦਾਨ ਤੁਹਾਡੇ ਲਈ ਹੈ ਔਰ ਫਤਿਹ ਕਰਕੇ ਆਓ। ਪਰ ਇਹ ਗੱਲ ਉੱਥੋਂ ਦੇ ਲੀਡਰਾਂ ਨੂੰ ਜਦੋਂ ਪਸੰਦ ਨਹੀਂ ਆਈ, ਅਮਰਿੰਦਰ ਸਿੰਘ raja warring ਦੀਆਂ ਕੋਸ਼ਿਸ਼ਾਂ ਜਿੱਥੇ ਲਗਾਤਾਰ ਜਾਰੀ ਨੇ ਮਨਾਉਣ ਦੀਆਂ ਕਿ ਕਿਸੇ ਨਾ ਕਿਸੇ ਤਰ੍ਹਾਂ ਇੱਕ ਵੱਡਾ ਸ਼ਕਤੀ ਪ੍ਰਦਰਸ਼ਨ ਜਿਹੜਾ ਰਾਜਪੁਰੇ ਦੇ ਵਿੱਚ ਕੀਤਾ ਜਾਣਾ, ਉਸ ਦੇ ਵਿੱਚ ਸਾਰੇ ਕਾਂਗਰਸੀ ਆਗੂ ਉੱਥੇ ਮੰਚ ਤੇ ਦਿਖਣੇ ਚਾਹੀਦੇ ਨੇ, ਚਾਹੇ ਉਹ ਪਟਿਆਲਾ ਦੇ ਸਥਾਨਕ ਨੇ ਜਾਂ ਫਿਰ ਸੂਬੇ ਦੀ ਲੀਡਰਸ਼ਿਪ ਹੈ, ਉਹ ਦਿਖਣੀ ਚਾਹੀਦੀ ਹੈ, ਪਤਾ ਲੱਗੇ ਕਿ ਕਾਂਗਰਸ ਇਕਜੁੱਟ ਹੋ ਕੇ ਖੜੀ ਹੈ। ਪਰ ਇੱਥੇ ਵੀ ਗੱਲ ਬਣਦੀ ਜਦੋਂ ਦਿਖਾਈ ਨਾ ਦਿੱਤੀ, ਫਿਰ ਰਿਪੋਰਟ ਕੀਤੀ ਗਈ ਦਿੱਲੀ, ਤੇ ਦਿੱਲੀ ਕੌਣ ਕਾਂਗਰਸ ਦਾ ਕਰਤਾ ਧਰਤਾ ਬੈਠਾ, ਹਾਲਾਂਕਿ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ, ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤੇ ਉਦੋਂ ਰਾਹੁਲ ਗਾਂਧੀ ਦਾ ਨਾਮ ਵੀ ਆ ਜਾਂਦਾ ਹੈ। ਤੇ ਰਾਹੁਲ ਗਾਂਧੀ ਨੇ ਪਤਾ ਲੱਗਦਾ ਹੈ ਕਿ ਉਹਨਾਂ ਨੇ ਫੋਨ ਤੇ ਫਿਰ ਗੱਲਬਾਤ ਕੀਤੀ, ਨਾਰਾਜ਼ ਹੋਏ, ਖਫਾ ਹੋਏ ਕਾਂਗਰਸੀ ਆਗੂਆਂ ਦੇ ਨਾਲ, ਔਰ ਉਹ ਜਿਹੜੇ ਨਾਰਾਜ਼ ਹੋਏ ਆਗੂ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ, ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਟੇਟ ਇਲੈਕਸ਼ਨ ਹੋਣੀ ਹੈ, ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਤਾਂ ਉਦੋਂ ਹਰੇਕ ਕਾਂਗਰਸੀ ਆਗੂ, ਚਾਹੇ ਉਹ ਸਥਾਨਕ ਹੈ ਚਾਹੇ ਕਿਤੋਂ ਦਾ ਹੈ, ਪੰਜਾਬ ਦੇ ਵਿੱਚ ਹਰੇਕ ਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣੀਆਂ ਨੇ ਉਹਨਾਂ ਵੇਲਿਆਂ ਦੇ ਵਿੱਚ। ਪਰ ਇਹ ਜਿਹੜੀ ਚੋਣ ਹੈ, ਖਾਸ ਕਰਕੇ ਜਿਹੜਾ ਇੰਡੀਆ ਗੱਠਜੋੜ ਬਣਿਆ ਹੈ, ਉਸ ਨੂੰ ਜਿਤਾਉਣ ਦੀ ਖਾਤਰ, ਐਨਡੀਏ ਨੂੰ ਹਰਾਉਣ ਦੀ ਖਾਤਰ ਆਪਾਂ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਤੇ ਨਾਰਾਜ਼ਗੀਆਂ ਛੱਡਣੀਆਂ ਪੈਣਗੀਆਂ। ਔਰ ਫੋਨ ਦੇ ਉੱਤੇ ਗੱਲਬਾਤ ਜਿਹੜੀ ਕੀਤੀ ਗਈ ਰਾਹੁਲ ਗਾਂਧੀ ਦੇ ਵੱਲੋਂ, ਦੇਖਦੇ ਹਾਂ ਕਿ ਇਸ ਨੂੰ ਲੈ ਕੇ ਲਾਲ ਸਿੰਘ ਜਾਂ ਉਹਨਾਂ ਦਾ ਪਰਿਵਾਰ ਜਾਂ ਫਿਰ ਦੂਸਰੇ ਪਾਸੇ ਹਰਦਿਆਲ ਕੰਬੋਜ ਜਾਂ ਹੋਰ ਜਿੰਨੇ ਵੀ ਇੱਕਾ ਦੁੱਕਾ ਹੋਰ ਕਾਂਗਰਸੀ ਆਗੂ ਡਾਕਟਰ ਧਰਮਵੀਰ ਗਾਂਧੀ ਵਾਲੇ ਫੈਸਲੇ ਤੋਂ ਖੁਸ਼ ਨਹੀਂ, ਤਾਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਰਾਹੁਲ ਗਾਂਧੀ ਨੇ ਉਚੇਚੇ ਤੌਰ ਦੇ ਉੱਤੇ ਇਸ ਸੀਟ ਦੇ ਉੱਤੇ ਦਖਲ ਇਸ ਕਰਕੇ ਵੀ ਦਿੱਤਾ ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਮਨਾਉਣ ਦੇ ਵਿੱਚ ਕਿ ਉਹ ਕਾਂਗਰਸ ਦੇ ਵੱਲੋਂ ਚੋਣ ਲੜਨ, ਇਸ ਦੇ ਵਿੱਚ ਰਾਹੁਲ ਗਾਂਧੀ ਦੀ ਵੀ ਦਿਲਚਸਪੀ ਸੀ। ਜਿੱਥੇ ਪੰਜਾਬ ਦੀ ਸੂਬਾ ਲੀਡਰਸ਼ਿਪ ਚਾਹੁੰਦੀ ਸੀ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਨੇ, raja warring ਨੇ, ਤਾਂ ਉੱਥੇ ਹੀ ਉਹਨਾਂ ਦੀ ਦਿੱਤੀ ਸਲਾਹ ਤੋਂ ਬਾਅਦ ਰਾਹੁਲ ਗਾਂਧੀ ਸਭ ਤੋਂ ਵੱਧ ਖੁਸ਼ ਸਨ ਕਿ ਚਲੋ ਡਾਕਟਰ ਧਰਮਵੀਰ ਗਾਂਧੀ ਜਿਹੜੇ ਸਾਡੇ ਲਈ ਇੱਕ ਸੂਝਵਾਨ ਕੈਂਡੀਡੇਟ ਦੇ ਤੌਰ ਦੇ ਉੱਤੇ ਹੋਣਗੇ, ਤਾਂ ਉਹਨਾਂ ਨੂੰ ਜ਼ਰੂਰ ਅਸੀਂ ਸ਼ਾਮਲ ਕਰਾਵਾਂਗੇ। ਇਸੇ ਕਰਕੇ ਰਾਹੁਲ ਗਾਂਧੀ ਨੂੰ ਸ਼ਾਇਦ ਲੱਗਿਆ ਹੋਵੇਗਾ ਕਿ ਫੋਨ ਤੇ ਗੱਲਬਾਤ ਵੀ ਕੀਤੀ ਜਾਵੇ ਔਰ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇ ਜਿਹੜੇ ਧਰਮਵੀਰ ਗਾਂਧੀ ਤੋਂ ਖੁਸ਼ ਨਹੀਂ ਨਜ਼ਰ ਆ ਰਹੇ ਕਿ ਉਹਨਾਂ ਨੂੰ ਉਮੀਦਵਾਰ ਕਿਉਂ ਬਣਾਇਆ ਗਿਆ। ਹੁਣ ਇੱਕ ਪਾਸੇ ਉਧਰ ਮਨਾਉਣ ਦੀਆਂ ਗੱਲਾਂ ਨੇ, ਦੂਜੇ ਪਾਸੇ ਇਹ ਵੀ ਹੈ ਕਿ ਜਿਹੜੀ ਇੱਕ ਰਾਜਪੁਰਾ ਦੇ ਵਿੱਚ ਵੱਡੀ ਰੈਲੀ ਕੀਤੀ ਜਾਣੀ ਹੈ ਜਾਂ ਪਟਿਆਲਾ ਲੋਕ ਸਭਾ ਹਲਕਾ ਦੀ ਖਾਤਰ ਸੂਬਾ ਪੱਧਰ ਦੇ ਉੱਤੇ, ਤਾਂ ਉਸ ਦੇ ਵਿੱਚ ਸਾਰੇ ਕਾਂਗਰਸੀ ਲੀਡਰ ਮੰਚ ਦੇ ਉੱਤੇ ਨਜ਼ਰ ਆਉਣੇ ਚਾਹੀਦੇ ਆ। ਇਸ ਕਰਕੇ ਪਹਿਲਾਂ ਤੋਂ ਹੀ ਆ ਜਿਹੜੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਦੇਖਦੇ ਆ ਕਿ ਉਹ ਰੈਲੀ ਹੈ ਜਿਹੜੀ ਉਹ ਆਉਣ ਵਾਲੇ ਕੱਲ ਹੁੰਦੀ ਹੈ ਜਾਂ 2 ਦਿਨ ਲੇਟ ਹੁੰਦੀ ਹੈ। ਪਰ ਇੱਕ ਗੱਲ ਪੱਕੀ ਹੈ ਕਿ ਡਾਕਟਰ ਧਰਮਵੀਰ ਗਾਂਧੀ ਦੇ ਲਈ ਬਾਕੀ ਸੂਬੇ ਪੱਧਰ ਦੇ ਵਿੱਚ ਲੀਡਰਸ਼ਿਪ ਆ ਜਿਹੜੀ ਧਰਮਵੀਰ ਗਾਂਧੀ ਨੂੰ ਸੈਲੀਬ੍ਰੇਟ ਕਰ ਰਹੀ ਹੈ ਕਿ ਸਾਡੇ ਬੜੇ ਮਜ਼ਬੂਤ ਕੈਂਡੀਡੇਟ ਨੇ। ਪਰ ਇੱਥੇ ਦਿਲਚਸਪ ਗੱਲ ਇਹ ਵੀ ਹੈ ਕਿ ਡਾਕਟਰ ਧਰਮਵੀਰ ਗਾਂਧੀ ਉਹ ਸਾਬਕਾ MP ਨੇ, ਲੋਕ ਸਭਾ ਮੈਂਬਰ ਨੇ, ਜਿਨ੍ਹਾਂ ਨੇ aam aadmi party ਤੋਂ ਹੀ 2014 ਦੇ ਵਿੱਚ ਚੋਣ ਲੜੀ ਵੀ ਸੀ ਤੇ ਜਿੱਤੀ ਵੀ ਸੀ ਤੇ ਉਦੋਂ ਪਰਨੀਤ ਕੌਰ ਨੂੰ ਹਰਾਇਆ ਸੀ। ਪਰ 2019 ਦੇ ਵਿੱਚ ਉਲਟ ਹੋ ਜਾਂਦਾ, ਪਰਨੀਤ ਕੌਰ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਹਰਾ ਦਿੱਤਾ, ਜਿਹੜੇ ਕਿ PDA ਇੱਕ ਬਣਿਆ ਸੀ ਪੰਜਾਬ ਡੈਮੋਕ੍ਰੈਟਿਕ ਅਲਾਇੰਸ, ਉਹਨਾਂ ਵੱਲੋਂ ਚੋਣ ਲੜ ਰਹੇ ਸਨ, ਤਾਂ ਉਦੋਂ ਡਾਕਟਰ ਧਰਮਵੀਰ ਗਾਂਧੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ aam aadmi party ਛੱਡਿਆਂ ਨੂੰ ਡਾਕਟਰ ਧਰਮਵੀਰ ਗਾਂਧੀ ਨੂੰ 8-9 ਸਾਲ ਹੋ ਗਏ ਨੇ, ਪਰ ਫਿਰ ਵੀ ਡਾਕਟਰ ਧਰਮਵੀਰ ਗਾਂਧੀ ਜਦੋਂ ਪਹਿਲੀ ਵਾਰੀ ਪਾਰਲੀਮੈਂਟ ਗਏ ਤੇ ਉਹ ਗਏ ਸੀ ਝਾੜੂ ਦੇ ਚੋਣ ਨਿਸ਼ਾਨ ਤੇ। ਇਸ ਕਰਕੇ ਉਹਨਾਂ ਨੂੰ ਉਹਨਾਂ ਦੇ ਨਾਲ ਵੀ ਜੋੜ ਕੇ ਵੇਖਿਆ ਜਾਂਦਾ ਕਿ ਉਹ aam aadmi party ਦੀ ਸਿਆਸਤ ਨੂੰ ਵੀ ਖੂਬ ਜਾਣਦੇ ਨੇ। ਔਰ ਡਾਕਟਰ ਧਰਮਵੀਰ ਗਾਂਧੀ ਵੱਖ-ਵੱਖ ਮੀਡੀਆ ਨਾਲ ਕੀਤੀ ਗੱਲਬਾਤ ਵਿੱਚ ਲਗਾਤਾਰ ਦੱਸ ਚੁੱਕੇ ਨੇ ਕਿ ਉਹਨਾਂ ਦੀ ਨਾਰਾਜ਼ਗੀ ਕੀ ਸੀ ਜਾਂ ਉਹ ਪਾਰਟੀ ਚੋਂ ਬਾਹਰ ਕਿਉਂ ਆਏ, ਉਹਨਾਂ ਨੂੰ ਕੱਢਿਆ ਨਹੀਂ ਗਿਆ। ਉਹਨਾਂ ਨੇ ਆਪੇ ਹੀ ਪਾਰਟੀ ਦਾ ਹਿਸਾਬ ਕਿਤਾਬ ਲਾ ਕੇ 14 ਦੇ ਵਿੱਚ ਉਹਨਾਂ ਨੇ ਹਾਲੇ MP ਵਜੋਂ ਸਹੁੰ ਚੁੱਕੀ ਹੈ ਤੇ 2015 ਫਰਵਰੀ ਦੇ ਵਿੱਚ ਹੀ ਉਹ ਪਾਰਟੀ ਚੋਂ ਬਾਹਰ ਆ ਗਏ। ਹੁਣ ਗੱਲ ਇੱਥੇ ਦਿਲਚਸਪ ਜਿਹੜੀ ਦੱਸਣ ਵਾਲੀ ਇਹ ਹੈ, ਜਿਹੜੀ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਡਾਕਟਰ ਧਰਮਵੀਰ ਗਾਂਧੀ ਵੀ 2014 ਦੇ ਵਿੱਚ aam aadmi party ਤੋਂ MP ਬਣੇ ਤੇ ਪਰਨੀਤ ਕੌਰ 2019 ਚ ਕਾਂਗਰਸ ਤੋਂ ਮੈਂਬਰ ਪਾਰਲੀਮੈਂਟ ਬਣੇ। ਪਰ ਦੋਨੋਂ ਹੀ ਇਹ ਕੈਂਡੀਡੇਟ ਹੁਣ ਜਿੱਥੇ ਵੱਡੀਆਂ ਪਾਰਟੀਆਂ ਦੇ ਉਮੀਦਵਾਰ ਨੇ ਪਟਿਆਲੇ ਤੋਂ, ਪਰ ਉੱਥੇ ਹੀ ਉਹਨਾਂ ਦੀਆਂ ਪੁਰਾਣੀਆਂ ਪਾਰਟੀਆਂ ਦੇ ਨਾਲ ਕੋਈ ਨਾਤਾ ਨਹੀਂ। ਪਰਨੀਤ ਕੌਰ ਕਾਂਗਰਸ ਤੋਂ ਸੀ, ਉਹ BJP ਵੱਲੋਂ ਹੁਣ ਚੋਣ ਲੜ ਰਹੇ ਨੇ ਤੇ ਦੂਜੇ ਪਾਸੇ ਡਾਕਟਰ ਧਰਮਵੀਰ ਗਾਂਧੀ 2014 ਚ ਲੋਕ ਸਭਾ ਮੈਂਬਰ aam aadmi party ਤੋਂ ਸੀ ਤੇ ਉਹ ਕਾਂਗਰਸ ਵੱਲੋਂ ਚੋਣ ਲੜ ਰਹੇ ਨੇ। ਤੇ aam aadmi party ਤੋਂ ਡਾਕਟਰ ਬਲਬੀਰ ਸਿੰਘ ਜਿਹੜਾ ਪਟਿਆਲਾ ਦਿਹਾਤੀ ਤੋਂ MLA ਪਹਿਲਾਂ ਬਣਦੇ, ਫਿਰ ਮੰਤਰੀ ਮੰਡਲ ਦੇ ਵਿੱਚ ਨੇ, ਸਿਹਤ ਮਹਿਕਮਾ ਉਹਨਾਂ ਦੇ ਕੋਲ ਹੈ, ਤਾਂ ਉਹਨਾਂ ਨੂੰ ਜਿਵੇਂ ਕਿ ਬਾਕੀ 4-5 ਮੰਤਰੀਆਂ ਨੂੰ ਉਤਾਰਿਆ ਗਿਆ, ਤਾਂ ਉੱਥੇ ਮੁਕਾਬਲਾ ਜਿਹੜਾ ਉਹ ਦਿਲਚਸਪ ਹੁੰਦਾ ਦਿਖਾਈ ਦੇ ਰਿਹਾ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਹ ਲੀਡਰ ਮੰਨੇ ਜਾਂਦੇ ਨੇ ਜਿਹੜੇ ਕਿ ਹਲਕਾ ਡੇਰਾਬੱਸੀ ਤੋਂ ਵਿਧਾਇਕ ਵੀ ਚੁਣੇ ਗਏ ਸਨ ਔਰ ਉਹਨਾਂ ਨੂੰ ਹੀ ਪਟਿਆਲੇ ਐਨ.ਕੇ. ਸ਼ਰਮਾ ਨੂੰ ਉਤਾਰ ਦਿੱਤਾ ਗਿਆ। ਇਸੇ ਤਰ੍ਹਾਂ ਜਿਹੜਾ ਚੌਤਰਫਾ ਮੁਕਾਬਲਾ ਦੇਖਣ ਨੂੰ ਜਿਹੜਾ ਮਿਲ ਰਿਹਾ, ਕਿਉਂਕਿ ਉੱਥੇ ਕਿਸੇ ਨਾ ਕਿਸੇ ਹਲਕੇ ਦੇ ਵਿੱਚ ਕਿਸੇ ਨਾ ਕਿਸੇ ਦੀ ਪਾਰਟੀ ਜਿਹੜੀ ਆ ਭਾਰੂ ਹੈ, ਇਸ ਕਰਕੇ ਮੁਕਾਬਲਾ ਦਿਲਚਸਪ ਹੁੰਦਾ ਜਾ ਰਿਹਾ। ਤੇ ਪਟਿਆਲਾ ਲੋਕ ਸਭਾ ਹਲਕੇ ਤੇ ਜਿੱਥੇ ਬਾਕੀ ਵੱਖ-ਵੱਖ ਚਾਰ ਧਿਰਾਂ ਦੇ ਵਿੱਚ ਸਖਤ ਮੁਕਾਬਲਾ ਦੇਖਣ ਨੂੰ ਮਿਲ ਸਕਦਾ, ਉੱਥੇ ਹੀ ਜੇਕਰ ਗੱਲ ਕਰੀਏ ਡਾਕਟਰ ਧਰਮਵੀਰ ਗਾਂਧੀ ਦੀ ਤਾਂ ਕਾਂਗਰਸ ਆਪਣੇ ਸਭ ਤੋਂ ਮਜ਼ਬੂਤ ਦਾਅਵੇਦਾਰਾਂ ਚੋਂ, ਉਮੀਦਵਾਰਾਂ ਦੇ ਵਿੱਚੋਂ ਡਾਕਟਰ ਧਰਮਵੀਰ ਗਾਂਧੀ ਨੂੰ ਇੱਕ ਮੰਨ ਰਹੀ ਹੈ। ਪਰ ਦੇਖਦੇ ਹਾਂ ਕਿ 1 ਜੂਨ ਨੂੰ ਲੋਕ ਕੀ ਉੱਥੋਂ ਦੇ ਜਿਹੜੇ ਸਹਿਯੋਗ ਦਿੰਦੇ ਨੇ ਜਾਂ ਲੋਕ ਕਿੰਨਾ ਕੁ ਹੁੰਗਾਰਾ ਭਰਦੇ ਨੇ, ਕਿਹੜੇ ਉਮੀਦਵਾਰ ਨੂੰ ਹੁੰਗਾਰਾ ਭਰਦੇ ਨੇ, ਇਹ ਉਹਨਾਂ ਨੇ ਤੈਅ ਕਰਨਾ ਹੈ। ਪਰ ਉਸ ਤੋਂ ਪਹਿਲਾਂ ਸਿਆਸੀ ਜੋੜ ਤੋੜਾ ਜਿਹੜੇ ਉਸੇ ਤਰ੍ਹਾਂ ਚੱਲ ਰਹੇ ਨੇ। ਇਸੇ ਕਰਕੇ ਡਾਕਟਰ ਧਰਮਵੀਰ ਗਾਂਧੀ ਨੂੰ ਦੇ ਹੱਕ ਦੇ ਵਿੱਚ ਉਹਨਾਂ ਦੀ ਸਪੋਰਟ ਦੇ ਲਈ ਰਾਹੁਲ ਗਾਂਧੀ ਨੇ ਉਚੇਚੇ ਤੌਰ ਤੇ ਨਾਰਾਜ਼ ਹੋਏ ਲੀਡਰਾਂ ਨੂੰ ਫੋਨ ਕੀਤੇ ਨੇ। ਮੰਨਿਆ ਜਾਂਦਾ ਹੈ ਕਿ ਜਿਹੜਾ ਗਾਂਧੀ ਪਰਿਵਾਰ ਹੈ ਉਹ ਜ਼ਿਆਦਾਤਰ ਹੇਠਲੇ ਪੱਧਰ ਦੇ ਉੱਤੇ ਲੀਡਰਾਂ ਦੀ ਉਦੋਂ ਹੀ ਸੁਣਦਾ ਹੈ ਜਦੋਂ ਉਹਨਾਂ ਨੂੰ ਲੱਗੇ ਕਿ ਥੱਲੇ ਜ਼ਿਆਦਾ ਗੜਬੜ ਵੱਧ ਗਈ ਹੈ, ਖਲਾਰਾ ਪੈ ਗਿਆ। ਨਹੀਂ ਤਾਂ ਉਹ ਦੇਸ਼ ਦੀ ਪੋਲਿਟਿਕਸ ਦੇ ਵਿੱਚ ਜਿਹੜਾ ਉਹ ਜ਼ਿਆਦਾ ਧਿਆਨ ਉਸ ਪਾਸੇ ਕੇਂਦਰਿਤ ਕਰਦੇ ਨੇ ਤੇ ਜਿੱਥੇ ਇੱਕਾ ਦੁੱਕਾ ਸੀਟਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਵੀ ਚੱਲ ਰਹੀ ਹੋਵੇ ਤੇ ਬਹੁਤਾ ਧਿਆਨ ਨਹੀਂ ਦਿੰਦੇ। ਪਰ ਡਾਕਟਰ ਧਰਮਵੀਰ ਗਾਂਧੀ ਦੀ ਸੀਟ ਲਈ ਸ਼ਾਇਦ ਉਹ ਇੰਪੋਰਟੈਂਸ ਸਮਝਦੇ ਨੇ, ਮਹੱਤਤਾ ਸਮਝਦੇ ਨੇ ਕਿ ਸਾਡੀ ਸੀਟ ਇੱਕ ਇੱਕ ਕਿੰਨੀ ਕੀਮਤੀ ਹੈ। ਇਸੇ ਕਰਕੇ ਹੁਣ ਉਹ ਫੋਨ ਦੇ ਉੱਤੇ ਗੱਲਬਾਤ ਕਰਕੇ ਮਨਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਲ ਸਿੰਘ ਜਾਂ ਉਹਨਾਂ ਦਾ ਹੋਰ ਪਰਿਵਾਰ ਜਾਂ ਫਿਰ ਹਰਦਿਆਲ ਕੰਬੋਜ ਕੀ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਅਖੀਰਲੇ ਦਿਨਾਂ ਵਿੱਚ ਜਦੋਂ ਹੁਣ ਚੋਣ ਪ੍ਰਚਾਰ ਭਖਣਾ ਸ਼ੁਰੂ ਹੋਇਆ ਕਿ ਉਹ ਸਾਥ ਦੇਣਗੇ ਜਾਂ ਫਿਰ ਨਾਰਾਜ਼ਗੀ ਲਗਾਤਾਰ ਬਰਕਰਾਰ ਰਹੇਗੀ। ਹਾਲਾਂਕਿ ਜਦੋਂ ਕਿਸੇ ਦੀ ਨਾਰਾਜ਼ਗੀ ਅੱਜਕੱਲ੍ਹ ਸਾਹਮਣੇ ਆਉਂਦੀ ਹੈ ਤੇ ਇੱਕ ਗੱਲ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ ਕਿ ਕੋਈ ਪਾਰਟੀ ਤਾਂ ਨਹੀਂ ਛੱਡ ਰਿਹਾ, ਕੋਈ ਇਸ ਪਾਰਟੀ ਤੋਂ ਨਾਰਾਜ਼ ਹੈ ਤੇ ਦੂਜੀ ਪਾਰਟੀ ਦੇ ਸੰਪਰਕ ਵਿੱਚ ਤਾਂ ਨਹੀਂ। ਔਰ ਅੱਜਕੱਲ੍ਹ ਪਾਰਟੀਆਂ ਨੇ ਵੀ ਇੱਕ ਸੂਤਰ ਬਣਾ ਲਿਆ, ਮੰਤਰ ਬਣਾ ਲਿਆ ਕਿ ਜਦੋਂ ਕਿਸੇ ਪਾਰਟੀ ਦੇ ਵਿੱਚ ਅੱਗ ਲੱਗੇ, ਬਗਾਵਤ ਛਿੜੇ, ਤਾਂ ਉਹਨਾਂ ਪਾਰਟੀ ਦੇ ਲੀਡਰਾਂ ਨਾਲ ਸੰਪਰਕ ਕਰਨਾ ਸ਼ੁਰੂ ਕਰ ਦਿਓ ਕਿ ਕਿਵੇਂ ਗਰਮ ਲੋਹੇ ਦੇ ਉੱਤੇ ਕੀ ਪਤਾ ਸੱਟ ਹੀ ਵੱਜ ਜਾਵੇ ਤੇ ਉਹ ਸਾਡੇ ਵਾਲੇ ਪਾਸੇ ਆ ਜਾਣ। ਪਰ ਹਾਲੇ ਤੱਕ ਪਟਿਆਲੇ ਤੋਂ ਲਾਲ ਸਿੰਘ ਹੋਣ ਜਾਂ ਹਰਦਿਆਲ ਕੰਬੋਜ ਹੋਣ, ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਉਹਨਾਂ ਨੂੰ, ਹਾਲਾਂਕਿ ਕੋਸ਼ਿਸ਼ਾਂ ਜ਼ਰੂਰ ਹੋਈਆਂ ਹੋਣਗੀਆਂ, ਪਰ ਉਹਨਾਂ ਨੇ ਆਪਦੇ ਮੂੰਹੋਂ ਇੱਕ ਵਾਰੀ ਵੀ ਨਹੀਂ ਕਿਹਾ ਕਿ ਉਹ ਪਾਰਟੀ ਛੱਡਣਗੇ। ਉਹ ਕਹਿੰਦੇ ਕਿ ਅਸੀਂ ਕਾਂਗਰਸ ਪਾਰਟੀ ਦਾ ਹਿੱਸਾ ਰਵਾਂਗੇ, ਪਰ ਸਾਨੂੰ ਉਮੀਦਵਾਰ ਪਸੰਦ ਨਹੀਂ, ਇਸ ਕਰਕੇ ਨਾਰਾਜ਼ਗੀ ਸੀ। ਦੇਖਦੇ ਹਾਂ ਕਿ ਨਾਰਾਜ਼ਗੀ ਹੁਣ ਕਦੋਂ ਤੱਕ ਦੂਰ ਹੁੰਦੀ ਹੈ, ਕਿਉਂਕਿ ਹੁਣ ਸੂਬੇ ਦੀ ਲੀਡਰਸ਼ਿਪ ਤੋਂ ਲੈ ਕੇ ਦਿੱਲੀ ਤੋਂ ਤਾਰਾਂ ਖੜਕੀਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।